Canada ਦੀ ਅਸੀਂ ਗੱਲਬਾਤ ਕਰਦੇ ਹਾਂ। ਕੈਨੇਡਾ ਜਾਣ ਵਾਲਿਆਂ ਨੂੰ ਇੱਕ ਵੱਡਾ ਝਟਕਾ ਜਸਟਿਨ Trudeau ਨੇ ਦੇਤਾ। ਲਹਿਲ ਸਾਹਿਬ, ਇਹ ਝਟਕੇ ਡੇਲੀ ਆ ਰਹੇ ਨੇ, ਜਿਵੇਂ ਕੈਨੇਡਾ 'ਚ ਸੁਨਾਮੀ ਆ ਗਈ ਹੋਵੇ, ਭੁਚਾਲ ਆ ਗਿਆ ਹੋਵੇ।
ਜੀ ਜੀ
ਇਹ ਕੈਨੇਡਾ ਜਾਗਿਆ ਬੜੀ ਜਲਦੀ ਹੈ। ਜਦੋਂ ਕੈਨੇਡਾ ਬਰਬਾਦ ਹੋਣ ਦੀ ਕਗਾਰ ਤੇ ਪਹੁੰਚ ਗਿਆ, ਇਕਨੋਮੀ ਹਿੱਲ ਗਈ, ਕੰਮਕਾਰ ਤੋਂ ਵਾਂਝੇ ਹੋ ਗਏ, ਮੁੰਡੇ ਕੁੜੀਆਂ ਗਲਤ ਕੰਮਾਂ 'ਚ ਪੈ ਗਏ, ਚੋਰੀਆਂ ਚਕਾਰੀਆਂ ਵੱਧ ਗਈਆਂ, ਡਾਕੇ ਪੈਣ ਲੱਗ ਗਏ, ਕਤਲੋਗਾਰਤ ਹੋ ਗਈ, ਤਾਂ ਜਾ ਕੇ ਜਸਟਿਨ Trudeau ਸਾਹਿਬ ਨੂੰ ਜਾਗ ਆਈ ਹੈ। ਬੜੀ ਮੈਂ ਕਹਿਣਾ ਦੇਰ ਆਏ ਦਰੁਸਤ ਆਏ, ਚਲੋ ਜਾਗ ਆਈ ਤਾਂ ਸਹੀ।
ਜੀ।
ਹੁਣ ਜਿੱਥੇ ਘੱਟ ਪੈਸੇ ਕਮਾਉਂਦੇ ਨੇ ਉਹਨਾਂ ਨੂੰ ਦੋ ਸਾਲ ਦਾ ਵਰਕ ਪਰਮਿਟ ਤੋਂ ਇੱਕ ਸਾਲ ਦਾ ਵਰਕ ਪਰਮਿਟ ਕਰਤਾ।
ਜੀ।
ਚਲੋ ਖੇਤੀਬਾੜੀ, ਸਿਹਤ ਸੰਭਾਲ ਅਤੇ ਉਹ ਸਾਰੀ ਖੇਤਰਾਂ ਵਿੱਚ ਛੋਟ ਉਹਨਾਂ ਨੇ ਦੇਤੀ ਕੰਮਾਂ ਕਾਰਾਂ ਦੀ। ਤੇ ਨਵੇਂ ਸਥਾਈ ਵਿਦੇਸ਼ੀ ਕਰਮ ਤੇ ਨਿਯਮ ਜਿਹੜੇ ਛੱਬੀ ਸਤੰਬਰ ਤੋਂ ਇਹ ਲਾਗੂ ਹੋ ਰਹੇ ਨੇ। ਪਰ ਕੈਨੇਡਾ ਵਿੱਚ ਸਭ ਤੋਂ ਵੱਧ ਭਾਰਤੀਆਂ ਦੀ ਗਿਣਤੀ ਜ਼ਿਆਦਾ ਹੈ। ਲਹਿਲ ਸਾਹਿਬ, ਕੀ ਸਰਕਾਰਾਂ ਜਦੋਂ ਪਹਿਲਾਂ ਪਤਾ ਸੀ ਵੀ ਬੱਚਿਆਂ ਦਾ ਪ੍ਰਵਾਸ ਸ਼ੁਰੂ ਹੋ ਗਿਆ, ਉਦੋਂ ਰੋਕਿਆ ਨਹੀਂ ਸੀ ਜਾ ਸਕਦਾ?
ਜੀ,
ਮੇਰਾ ਸਵਾਲ ਪਹਿਲਾਂ ਇਹ ਹੈ, ਦੋ ਤਿੰਨ ਮਿੰਟ ਵਾਸਤੇ ਤੁਸੀਂ ਆਨਸਰ ਦੇਣਾ, ਅਗਲੇ ਸਵਾਲ ਤੇ ਫਿਰ
ਜੀ। ਗਿੱਲ ਸਾਹਿਬ, ਗੱਲ ਤਾਂ ਇਹ ਆ ਵੀ ਸਿਸਟਮ ਇਦਾਂ ਦਾ ਸੀ, ਕੈਨੇਡਾ ਗਵਰਨਮੈਂਟ ਨੇ ਜਿਸ ਵੇਲੇ ਉਹਨਾਂ ਦੀ, ਕਿਉਂਕਿ ਉੱਥੇ ਕੋਈ ਪ੍ਰੋਡਕਸ਼ਨ ਤੋਂ ਹੁੰਦੀ ਨਹੀਂ ਸੀ, ਕਿਉਂਕਿ ਉਹ ਸਾਰੇ ਜਿਹੜੇ ਨੇ ਟ੍ਰੇਡਰ ਨੇ, ਟ੍ਰੇਡਿੰਗ ਉੱਥੇ ਹੁੰਦੀ ਆ, ਬਹੁਤ ਘੱਟ ਜਿਹੜੀ ਆ ਉਹ ਪੈਦਾਵਾਰ ਉੱਥੇ ਹੁੰਦੀ ਆ, ਤੇ ਆਪਣੀ ਉਸ ਆਰਥਿਕਤਾ ਨੂੰ ਉੱਪਰ ਚੁੱਕਣ ਵਾਸਤੇ ਉਹਨਾਂ ਕੋਲੇ ਬਾਹਰਲੇ ਦੇਸ਼ਾਂ ਤੋਂ ਜਿਹੜੀ ਹੈ ਉਹ ਲੇਬਰ ਮੰਗਾਉਣ ਦਾ ਹੀ ਇੱਕ ਤਰੀਕਾ ਸੀ ਵੀ ਬਾਹਰੋਂ ਪੜ੍ਹੀ ਲਿਖੀ ਲੇਬਰ ਜਿਹੜੀ ਇੱਥੇ ਆਏਗੀ ਤੇ ਇੱਥੇ ਆਣ ਕੇ ਸਾਡੀ ਜ਼ਮੀਨਾਂ ਜਾਇਦਾਦਾਂ ਜਾਂ ਹੋਰ ਜਿਹੜੇ ਸਾਡੇ ਕੰਮ ਨੇ ਉਹਨਾਂ ਕੰਮਾਂ ਨੂੰ ਡਿਵੈਲਪ ਕਰਕੇ ਸਾਡੇ ਦੇਸ਼ ਨੂੰ ਹੋਰ ਉੱਪਰ ਲੈ ਜਾਣਗੇ।
ਡਿਵੈਲਪ ਕਰੋ। ਹੋ ਗਿਆ ਉਲਟ।
ਪਰ ਹੋਇਆ ਕੀ, ਉਲਟ ਇਸ ਕਰਕੇ ਹੋ ਗਿਆ ਕਿ ਉਸ ਜਿਹੜੀ ਉਹਨਾਂ ਨੇ ਇੱਕ ਰਾਹ ਖੋਲ੍ਹਣਾ ਸੀ ਪ੍ਰਵਾਸ ਦਾ, ਵੀ ਦੂਜਿਆਂ ਦੇਸ਼ਾਂ ਤੋਂ ਸਾਡੇ ਇਸ ਦੇਸ਼ 'ਚ ਲੋਕੀ ਪੱਕੇ ਤੌਰ ਤੇ ਵੀ ਆ ਸਕਦੇ ਨੇ, ਪੜ੍ਹਨ ਵਾਸਤੇ ਵੀ ਆ ਸਕਦੇ ਨੇ, ਤੇ ਉਹ ਸਾਰਿਆਂ 'ਚੋਂ ਇੱਕ ਜਿਹੜੀ ਪੜ੍ਹਾਈ ਸੀ ਨਾ, ਐਜੂਕੇਸ਼ਨ ਦਾ ਇੱਕ ਜਿਹੜਾ ਫੰਡਾ ਸੀ, ਉਹ ਉਹਨਾਂ ਨੂੰ ਸਭ ਤੋਂ ਵਧੀਆ ਲੱਗਾ, ਕਿਉਂਕਿ ਉੱਥੇ ਪ੍ਰਾਈਵੇਟ ਕਾਲਜ ਖੁੱਲ੍ਹ ਗਏ, ਸਕੂਲ ਖੁੱਲ੍ਹ ਗਏ।
ਹੂੰ
ਉਹਨਾਂ ਨੇ ਧੜਾ ਧੜ ਜਿਹੜੇ ਨੇ ਇਹ ਗੱਲ ਵੀਜ਼ਾ ਦੇਣੇ ਸ਼ੁਰੂ ਕਰਤੇ ਵੀ ਜਿਹੜਾ ਵੀ ਸਾਡੇ ਦੇਸ਼ 'ਚ ਆਏਗਾ ਅਸੀਂ ਉਸ ਸਟੂਡੈਂਟ ਨੂੰ ਜਿੱਥੇ ਅਸੀਂ ਪੜ੍ਹਾਵਾਂਗੇ ਉਹਦੇ ਨਾਲ ਨਾਲ ਉਹਨਾਂ ਨੂੰ ਕੰਮ ਵੀ ਦਿਆਂਗੇ ਔਰ ਨਾਲ ਵਰਕ ਪਰਮਿਟ ਦਿਆਂਗੇ ਔਰ ਇੱਥੇ ਰਹਿਣ ਦੀ ਪੱਕੀ ਰਿਹਾਇਸ਼ ਦੇਣ ਦੀ ਅਸੀਂ ਵਚਨਬੱਧ ਹਾਂ।
ਹੂੰ
ਪੰਜਾਬ ਦੇ ਜਾਂ ਹਿੰਦੁਸਤਾਨ ਦੇ ਲੋਕਾਂ ਨੇ ਜਾਂ ਬਾਹਰਲੇ ਦੇਸ਼ਾਂ ਦੇ ਲੋਕਾਂ ਨੇ ਇਸ ਪੜ੍ਹਾਈ ਦੇ ਜਿਹੜੇ ਮੁੱਦੇ ਨੂੰ ਆੜ ਹੇਠ ਇੱਥੋਂ ਜਿਹੜਾ ਉਹ ਪਲਾਨ ਕਰਨਾ ਸ਼ੁਰੂ ਕਰਤਾ, ਪੜ੍ਹਾਈ ਕਰ ਘੱਟ ਤੇ ਕੰਮ ਵੱਲ ਜ਼ਿਆਦਾ ਧਿਆਨ ਦਿੱਤਾ।
ਆੜ ਦੇ ਆੜ ਦੇ
ਜਿੱਥੇ ਹੁਣ ਤਾਂ ਤੁਹਾਨੂੰ ਪਤਾ ਵੀ ਇੱਕ ਜੇ ਮੰਨ ਲਓ ਇੱਕ ਕਮਰਾ ਵਿੱਚ ਦੋ ਮੰਜੀਆਂ ਡਾਹ ਸਕਦੀਆਂ ਤੇ ਜੇ ਤੁਸੀਂ ਪੰਜ ਤੇ ਨਹੀਂ ਡਾਹ ਸਕਦੇ, ਪੰਜ ਤੁਸੀਂ ਡਾਹ ਨਹੀਂ ਸਕਦੇ ਕਿਉਂਕਿ ਆ ਗਿਣਤੀ ਵੱਧ ਗਈ, ਗਿਣਤੀ
ਉਹ ਭਈਆਂ ਵਾਲਾ ਹਾਲ ਹੋ ਗਿਆ ਨਾ, ਜਿਵੇਂ ਪੰਜਾਬ 'ਚ ਜਿਵੇਂ ਪੰਜਾਬ 'ਚ ਭਈਏ ਨੇ, ਭਈਏ ਨਹੀਂ ਭਈਏ ਨੀਕਰਾਂ 'ਚ ਨੇ ਤੇ ਉਹ ਕੱਪੜਾ।
ਗਿਣਤੀ ਵਧ ਗਈ, ਕੰਮ ਘਟ ਗਏ, ਜਿਹਦੇ ਕਰਕੇ ਇਹ ਸਾਰੇ ਕੁਝ ਨੂੰ ਵਾਚਣਾ ਸ਼ੁਰੂ ਕੀਤਾ ਵੀ ਹੁਣ ਸਾਡੇ ਇਸ ਦੇਸ਼ ਦੇ ਅੰਦਰ ਅਸੀਂ ਹੋਰ ਜਿਹੜੀ, ਕਿਉਂਕਿ ਕੁਝ ਦੇਸ਼ ਅਜਿਹੇ ਨੇ ਜਿਨ੍ਹਾਂ ਦੇਸ਼ਾਂ ਨੇ ਇੱਕ ਟਾਰਗੇਟ ਨਿਰਧਾਰਤ ਕੀਤਾ ਵੀ ਸਾਡੀ ਜਿਹੜੀ ਪਾਪੂਲੇਸ਼ਨ ਹੈ ਉਹ ਇੰਨੀ ਹੋਣੀ ਚਾਹੀਦੀ ਆ। ਇੰਡੀਆ ਵਾਂਗੂ ਨਹੀਂ ਕਿ ਇਹਦੇ ਕੋਈ ਨਿਰਧਾਰਤ ਹੀ ਨਹੀਂ ਹੈ, ਕੋਈ ਫਾਰਮੂਲਾ ਹੀ ਨਿਰਧਾਰਤ ਨਹੀਂ ਵੀ ਕਿੰਨੀ ਪਾਪੂਲੇਸ਼ਨ ਕਰਨੀ ਆ। ਉਹਨਾਂ ਨੇ ਇੱਕ ਨਿਰਧਾਰਤ ਸੀ ਵੀ ਸਾਡੀ ਜਿਹੜੀ ਪਾਪੂਲੇਸ਼ਨ ਹੈ ਉਹ ਸਾਡੇ ਆਪਣੇ ਦੇਸ਼ ਤੇ ਦੂਸਰੇ ਦੇਸ਼ ਜਿਹੜੇ ਬਾਹਰੋਂ ਜਿਹੜੇ ਪਲਾਨ ਕਰਕੇ ਸਾਡੇ ਇਮੀਗ੍ਰਾਂਟ ਸਾਰੇ, ਉਹਨਾਂ ਦੀ ਗਿਣਤੀ ਕਿੰਨੀ ਹੋਣੀ ਚਾਹੀਦੀ ਹੈ।
ਹੂੰ
ਤੇ ਜਦੋਂ ਉਹ ਗਿਣਤੀ ਉਹ ਤੋਂ ਵਧੀ ਤਾਂ ਉਹਨਾਂ ਨੂੰ ਹੋਸ਼ ਆਈ। ਪਹਿਲਾ ਕਾਰਨ ਤਾਂ ਇਹ ਸੀ। ਦੂਸਰਾ ਕਾਰਨ, ਉੱਥੇ ਇੰਨਾ ਤਗੜਾ ਜਿਹੜੇ ਆਲਰੇਡੀ ਉੱਥੋਂ ਦੇ ਲੋਕ ਨੇ, ਮੂਲ ਨਿਵਾਸੀ ਨੇ ਉਹ, ਤੇ ਪਲੱਸ ਜਿਹੜੇ ਇਮੀਗ੍ਰੈਂਟਸ ਉੱਥੇ ਜਾ ਕੇ ਪੱਕੇ ਤੌਰ ਤੇ ਉਹਨਾਂ ਦੇ ਨਾਗਰਿਕ ਬਣ ਗਏ ਨੇ, ਜਿਹੜੇ ਸਿਟੀਜ਼ਨ ਹੋ ਗਏ ਨੇ, ਜਦੋਂ ਉਹਨਾਂ ਨੇ ਵੇਖਿਆ ਕਿ ਸਾਡੇ ਵਿੱਚ ਤਵਾਜ਼ਨ ਵਿਗੜ ਰਿਹਾ, ਇਹਦਾ ਕਸੂਰਵਾਰ ਜਿਹੜੇ ਨੇ ਬਾਹਰਲੇ ਦੇਸ਼ਾਂ ਤੋਂ ਆਏ ਜਿਹੜੀ ਲੇਬਰ ਹੈ ਜਾਂ ਸਟੂਡੈਂਟ ਨੇ, ਇਹ ਸਾਡੇ ਨੂੰ ਵਿਗਾੜ ਰਹੇ ਨੇ, ਉਹਦੀ ਵਜ੍ਹਾ ਕਰਕੇ ਤੀਜਾ ਕਾਰਨ ਇਹ ਹੋਇਆ।
ਹੂੰ ਹੂੰ
ਤੀਸਰਾ ਕਾਰਨ ਉੱਥੇ ਕੀ ਹੈ ਕਿ ਲੋਕੀ ਮਕਾਨਾਂ ਤੋਂ ਆਤਰ ਹੋ ਗਏ। ਨਵੇਂ ਮਕਾਨ ਜਿਹੜੇ ਸੀ, ਕਿਉਂਕਿ ਬੈਂਕ ਨੇ ਲੋਨ ਜਿਹੜੇ ਦੀ ਉਹਦੇ ਤੇ ਵਿਆਜ ਜਿਹੜਾ ਇੰਨਾ ਜ਼ਿਆਦਾ ਵਧਾਤਾ ਕਿ ਨਵਾਂ ਮਕਾਨ ਖਰੀਦਣ ਵਾਸਤੇ ਲੋਕਾਂ ਦੀ ਜਿਹੜੀ ਖਰੀਦ ਸ਼ਕਤੀ ਘਟ ਗਈ। ਜਦੋਂ ਮਕਾਨ ਘਟ ਗਏ ਤਾਂ ਇਹ ਜਿਹੜੇ ਸਾਡੇ ਇੱਧਰ ਦੇ ਜਾਂ ਹੋਰਨਾਂ ਮੁਲਕਾਂ ਤੋਂ ਵੀ ਜਾ ਕੇ ਉੱਥੇ ਗਏ ਸੀ, ਉਹਨਾਂ ਨੂੰ ਮਕਾਨਾਂ ਦੀ ਜਿਹੜੀ ਹੈ ਉਹ ਘਾਟ ਮਹਿਸੂਸ ਹੋਈ, ਉਹ ਸੜਕਾਂ ਤੇ ਸੌਣ ਲੱਗ ਗਏ। ਔਰ ਉਹ ਦੇਸ਼ ਇਸ ਕਰਕੇ ਬਦਨਾਮ ਹੋਣ ਲੱਗ ਗਿਆ ਕਿ ਇੱਕ ਵਧੀਆ ਜਿਹੜਾ ਦੇਸ਼ ਸੀ, ਅੱਜ ਉਹਦੇ ਵਾਸੀ ਜਿਹੜੇ ਨੇ ਉਹ ਸੜਕਾਂ ਤੇ ਸੌਂਦੇ ਨੇ, ਇਸ ਬਦਨਾਮੀ ਖੁਣੋਂ ਵੀ।
ਹੂੰ
ਤੀਸਰਾ, ਬੈਂਕਾਂ ਨੇ ਇੰਨੇ ਵੱਡੇ ਜਿਹੜੇ ਆਪਣੇ ਵਿਆਜ 'ਚ ਵਾਧਾ ਕਰਤਾ, ਜਿਹਦੀ ਵਜ੍ਹਾ ਕਰਕੇ ਲੋਕਾਂ ਨੇ ਮਕਾਨ ਖਰੀਦਣ ਦੀ ਸਮਰੱਥਾ ਨਾ ਰਹੀ, ਬੈਂਕਾਂ ਦੇ ਵਿਆਜ ਬਹੁਤ ਜ਼ਿਆਦਾ ਸੀ। ਤੀਸਰਾ ਉੱਥੇ ਕੀ ਹੋਇਆ, ਜਿਹੜਾ ਚੌ ਪੰਜਵਾਂ ਕੀ ਹੋਇਆ ਕਿ ਉੱਥੇ ਗਰੋਸਰੀ ਜਿਹੜੀ ਆ, ਮਹਿੰਗਾਈ ਜਿਹੜੀ ਆ ਬਹੁਤ ਜ਼ਿਆਦਾ ਵੱਧ ਗਈ।
ਹੂੰ
ਹੁਣ ਤੁਹਾਨੂੰ ਯਾਦ ਹੋਏਗਾ ਵੀ ਕੱਲ ਯੂਕੇ ਦੀ ਗਵਰਨਮੈਂਟ ਨੇ, ਇੰਗਲੈਂਡ ਦੀ ਗਵਰਨਮੈਂਟ ਨੇ ਮਤਲਬ ਉੱਥੋਂ ਪੈਂਤੀ ਹਜ਼ਾਰ ਬੰਦਾ ਜਿਹੜਾ ਉਹ ਛੱਡ ਕੇ ਤੇ ਵਾਪਸ ਜਿਹੜਾ ਉਹ ਆਪੋ ਆਪਣੇ ਦੇਸ਼ਾਂ ਨੂੰ ਚਲੇ ਗਿਆ।
ਜੀ
ਉਹਦਾ ਕਾਰਨ ਕੀ ਵੀ ਬਾਈ ਪਰਸੈਂਟ ਜਿਹੜੀ ਉੱਥੋਂ ਦੀ ਜਿਹੜੀ ਮਹਿੰਗਾਈ ਹੈ ਉਹ ਇੰਨੀ ਜ਼ਿਆਦਾ ਵੱਧ ਗਈ, ਭਾਵੇਂ ਕਿ ਸਰਕਾਰ ਨੇ ਪੰਜ ਪਰਸੈਂਟ ਉੱਥੇ ਰਿਬੇਟ ਦੇਣ ਦਾ ਯਤਨ ਕੀਤਾ, ਪਰ ਹੁਣ ਆਉਣ ਵਾਲੇ ਸਮੇਂ 'ਚ ਅਗਲੇ ਸਾਲ 'ਚ ਕਹਿੰਦੇ ਨੇ ਪੰਤਾਲੀ ਹਜ਼ਾਰ ਲੋਕ ਜਿਹੜੇ ਨੇ ਉੱਥੋਂ ਫੇਰ ਜਿਹੜਾ ਵਾਪਸ ਯੂਕੇ ਤੋਂ ਆਣ ਕੇ ਆਪੋ ਆਪਣੇ ਦੇਸ਼ਾਂ 'ਚ ਚਲ ਜਾਣਗੇ। ਉੱਥੇ ਰਹਿਣਾ ਦੁੱਭਰ ਹੋ ਗਿਆ, ਮਹਿੰਗਾਈ ਬਹੁਤ ਹੋ ਗਈ।
ਹੂੰ
ਇਸੇ ਕਾਰਨ ਕਰਕੇ ਜੇ ਇੰਗਲੈਂਡ ਕੈਨੇਡਾ ਦੀ ਜਿਹੜੀ ਗੱਲ ਕਰਦੇ ਆ, ਉਹ ਕੁਝ ਅਜਿਹੇ ਕਾਰਨ ਸੀ। ਤੇ ਲਾਸਟ ਕਾਰਨ ਕੀ ਸੀ? ਕਿਉਂਕਿ ਦੋ ਪਾਰਟੀਆਂ ਨੇ ਉੱਥੇ, ਇੱਕ ਸਾਡੀ ਰਿਪਬਲਿਕ ਪਾਰਟੀ ਹੈ ਜਿਹਦੇ ਜਿਹੜੀ ਹੁਣ ਲੇਬਰ ਪਾਰਟੀ ਜਿਹੜੀ ਚੱਲ ਰਹੀ ਹੈ, ਤੇ ਦੂਜੀ ਜਿਹੜੀ ਕੰਜ਼ਰਵੇਟਿਵ ਬਣੀ ਉਹ ਜਗਜੀਤ ਹੋਣਾਂ ਦੀ ਪਾਰਟੀ ਹੈ। ਕਿਉਂਕਿ ਅੱਜ ਹੁਣ ਦੋ ਹਜ਼ਾਰ ਪੱਚੀ ਦੇ ਜਿਹੜੀਆਂ ਇਲੈਕਸ਼ਨਾਂ ਉਹ canada 'ਚ ਜਿਹੜੀਆਂ ਉਹ ਆਉਣ ਵਾਲੀਆਂ ਨੇ। ਹੁਣ ਉਸ canada 'ਚ ਆਉਣ ਵਾਲੀਆਂ ਇਲੈਕਸ਼ਨਾਂ ਦੇ ਦੌਰਾਨ ਹੁਣ ਪਾਲਿਸੀਆਂ 'ਚ ਵੀ ਚੇਂਜਿੰਗ ਆਉਣੀ ਹੈ, ਕਿਉਂਕਿ trudeau ਸਾਹਿਬ ਨੂੰ ਪਤਾ ਸੀ ਵੀ ਪਿੱਛੇ ਮੇਰੇ ਬਹੁਤ ਵੱਡੇ ਵਿਰੋਧ ਹੋਏ ਨੇ ਤੇ ਕਿਉਂ ਨਾ ਮੈਂ ਇੱਕ ਅਜਿਹੇ ਫੈਸਲੇ ਕਰਾਂ ਜਿਹਦੇ ਨਾਲ ਲੋਕਾਂ ਦਾ ਭਰੋਸਾ ਜਿੱਤ ਸਕਾਂ।
ਹੂੰ
ਇਹ ਵੀ ਇੱਕ ਬਹੁਤ ਵੱਡਾ ਕਾਰਨ ਹੈ ਉੱਥੋਂ ਦੀ ਇਲੈਕਸ਼ਨ ਦੇ ਕਾਰਨ ਕਰਕੇ ਇਹ ਜਿਹੜੀਆਂ ਇਮੀਗ੍ਰੇਸ਼ਨ 'ਚ ਤਬਦੀਲੀਆਂ ਜਿਹੜੀਆਂ ਨਜ਼ਰ ਆ ਰਹੀਆਂ ਨੇ।
ਲਹਿਲ ਸਾਹਿਬ, ਬਿਲਕੁਲ ਦੇਖੋ ਕੁੱਲ ਮਿਲਾ ਕੇ
ਉਹਦੇ ਇੱਕ ਗੱਲ ਹੋਰ, ਉਹਦੇ ਨਾਲ ਕੀ ਹੋਇਆ, ਇੱਕ ਤਾਂ ਇਹ ਸਾਰਾ ਕੁਝ ਹੋਇਆ ਹੀ ਹੈ ਵੀ ਲੋਕਾਂ ਨੂੰ ਪਰਮਿਟ ਦੇਣੇ ਬੰਦ ਕੀਤੇ ਗਏ, ਜਿਨ੍ਹਾਂ ਨੂੰ ਦਿੱਤੇ ਉਹਨਾਂ ਦੇ ਇੱਕ ਸਾਲ ਕਰ ਦਿੱਤਾ ਗਿਆ, ਔਰ ਨਾਲ ਦੀ ਨਾਲ ਜਿਹੜੇ ਪਲੱਸ ਟੂ ਕਰਕੇ ਬੱਚੇ ਜਾਂਦੇ ਸੀ ਉਹਨਾਂ ਦਾ ਤਾਂ ਭਵਿੱਖ ਕੋਈ ਖਤਮ ਹੋ ਗਿਆ।
ਜੀ ਜੀ
ਉੱਥੇ ਉਹਨਾਂ ਨੇ ਗੱਲ ਕੀਤੀ ਕਾਲਜ ਨੇ ਵੀ ਅਸੀਂ ਜਿਹੜਾ ਵੀ ਬੱਚਾ ਗ੍ਰੈਜੂਏਸ਼ਨ ਕਰਕੇ ਮਾਸਟਰ ਡਿਗਰੀ ਵਾਸਤੇ ਆਉਂਦਾ ਜਾਂ ਪੀਐਚਡੀ ਵਾਸਤੇ ਆਉਂਦਾ, ਅਸੀਂ ਉਹਨੂੰ ਤਾਂ ਐਕਸੈਪਟ ਕਰਨ ਨੂੰ ਤਿਆਰ ਹਾਂ ਤੇ ਉਹਨੂੰ ਪਰਮਿਟ ਵੀ ਦਿਆਂਗੇ, ਪਰ ਉਹਨਾਂ ਨੂੰ ਜਿਹੜੇ ਅੰਡਰ ਗ੍ਰੈਜੂਏਟ ਕੋਰਸ ਨਹੀਂ ਦਿਆਂਗੇ। ਇਹਦੇ ਨਾਲ ਨਾਲ ਕੀ ਹੋਇਆ, ਹੁਣ ਉਹਨਾਂ ਨੇ ਇਹ ਵੀ ਗੱਲ ਕਰਤੀ ਵੀ ਜਿਹੜੀਆਂ ਚਾਈਨੀਜ਼ ਚਾਈਨਾ ਤੋਂ ਇਲੈਕਟ੍ਰੋਨਿਕ ਜਿਹੜੀਆਂ ਗੱਡੀਆਂ ਨੇ ਜਾਂ ਇਲੈਕਟ੍ਰੋਨਿਕ ਜਿਹੜਾ ਮਤਲਬ ਸਾਡੇ ਇੱਥੇ ਮਟੀਰੀਅਲ ਆ ਰਿਹਾ ਜਾਂ ਹੋਰ ਕੁਛ ਆ ਰਿਹਾ, ਉਹਨੂੰ ਵੀ ਇਗਨੋਰ ਕਰਤਾ, ਉਹਦੇ ਉੱਤੇ ਵੀ ਵੱਡਾ ਟੈਕਸ ਲਾ ਦਿੱਤਾ ਗਿਆ ਕਿ ਤਾਂ ਕਿ ਚਾਈਨਾ ਦਾ ਸਮਾਨ ਜਿਹੜਾ ਉਹ canada ਦੇ ਅੰਦਰ ਵੇਚਿਆ ਨਾ ਜਾਵੇ, ਵੇਚਿਆ ਨਾ ਜਾਵੇ। ਉਦੋਂ ਵੀ ਪਾਬੰਦੀ, ਉਹਦੇ ਤੇ ਵੀ ਰੋਕ ਲਾਉਣ ਦਾ ਯਤਨ ਕੀਤਾ ਗਿਆ ਔਰ ਉਹ ਤੇ ਵੀ ਪੱਚੀ ਪਰਸੈਂਟ ਵੱਧ ਜਿਹੜਾ ਟੈਕਸ ਹੈ।
ਜੀ
ਸੋ ਇਹਦੇ ਨਾਲ ਕੀ ਹੋਏਗਾ, ਉਹ ਚਾਹੁੰਦੇ ਨੇ ਵੀ ਅਸੀਂ ਆਪਣੇ ਇੱਥੇ ਉਹ ਸਮਾਨ ਬਣਾ ਕੇ ਜਾਂ ਸਭ ਕੁਝ ਕਰਕੇ ਇੱਥੋਂ ਲੋਕਾਂ ਨੂੰ ਪ੍ਰੋਵਾਈਡ ਕਰੀਏ। ਇਹ ਤਬਦੀਲੀਆਂ ਸਿਰਫ ਤੇ ਸਿਰਫ ਦੋ ਹਜ਼ਾਰ ਪੱਚੀ ਦੀਆਂ ਇਲੈਕਸ਼ਨ ਆਉਣ ਤੋਂ ਪਹਿਲਾਂ ਪਹਿਲਾਂ ਦੇ ਇੱਕ ਉਹ ਦਿਸ ਰਹੇ ਨੇ ਸਾਰੇ ਜਿਹੜੇ।
ਲਹਿਲ ਸਾਹਿਬ ਲਹਿਲ ਸਾਹਿਬ ਦੇਖੋ ਲਹਿਲ ਸਾਹਿਬ, ਪਤਾ ਕੀ ਗੱਲ ਹੈ, ਇਹ ਵੀ ਸੂਤਰਾਂ ਤੋਂ ਹਵਾਲੇ ਨਾਲ ਇਹ ਵੀ ਗੱਲ ਨਿਕਲ ਕੇ ਆ ਰਹੀ ਹੈ ਵੀ ਇਲੈਕਸ਼ਨਾਂ ਕਰਕੇ ਚਲੋ ਸਖਤੀ ਕਰਤੀ, ਇਹਦਾ ਮਾੜਾ ਪ੍ਰਭਾਵ ਬੱਚਿਆਂ ਦੇ ਪੈਣੇ ਪੈਣਾ, ਨੇਚਰ ਦੀ ਗੱਲ ਹੈ।
ਜੀ
ਹੋ ਸਕਦਾ ਇਲੈਕਸ਼ਨਾਂ ਤੋਂ ਬਾਅਦ ਲਹਿਲ ਸਾਹਿਬ ਫੇਰ ਕੋਈ ਪਾਲਿਸੀ ਚੇਂਜ ਹੋ ਜਾਵੇ, ਵੀ ਉਹ ਢਿੱਲ ਵਰਤੀ ਦਿੱਤੀ ਜਾਵੇ ਵੀ ਜਿਹੜੇ ਬੱਚੇ ਇੱਥੇ ਆ ਗਏ ਉਹ ਬੱਚੇ ਆਪਣੇ ਪੀਆਰ ਅਪਲਾਈ ਕਰ ਸਕਦੇ ਨੇ, ਕਿਉਂਕਿ ਇਹ ਲਹਿਲ ਸਾਹਿਬ ਲੱਖਾਂ ਬੱਚਿਆਂ ਦਾ ਸਵਾਲ ਹੈ।
ਜੀ ਹੋ ਸਕਦਾ।
ਫਿਲਹਾਲ ਤਾਂ ਸਰਕਾਰਾਂ ਇਹ ਚਾਹੁੰਦੀਆਂ ਨੇ ਮੇਰੇ ਹਿਸਾਬ ਨਾਲ ਜਿਸ ਤਰੀਕੇ ਨਾਲ ਸਖਤੀ ਕਰ ਰਹੀਆਂ ਨੇ ਵੀ ਇਹ ਲੋਕ ਜਿਹੜੇ ਬੱਚੇ ਨੇ ਇਹ ਇਮੀਡੀਏਟ ਨਾਲ ਦੀ ਨਾਲ ਮੇਰੇ canada ਚੋਂ ਬਾਹਰ ਨਿਕਲਦੇ ਹੋਣ, ਪਰ canada ਡਿਸੀਜਨ ਲੈ ਵੀ ਸਕਦੀ ਹੈ ਲਹਿਲ ਸਾਹਿਬ ਵੀ ਬੱਚਿਆਂ ਨੂੰ ਫੜ ਫੜ ਕੇ ਜਿਨ੍ਹਾਂ ਦੇ ਵਰਕ ਪਰਮਿਟ ਖਤਮ ਹੋ ਗਏ ਉਹਨਾਂ ਨੂੰ ਪ੍ਰਵਾਸ ਕਰਾਇਆ ਜਾਵੇ ਭਾਰਤ ਦੇ ਵਿੱਚ, ਹਨਾ।
ਜੀ
ਇਹ ਹੋ ਸਕਦਾ।
ਜੀ
ਔਰ ਜੇ ਮੂਵਮੈਂਟ ਸ਼ੁਰੂ ਹੋ ਗਈ ਵੀ ਪਹਿਲਾਂ ਦਸ ਹਜ਼ਾਰ ਬੰਦਾ ਭੇਜਤਾ ਜਾਂ ਪੰਜ ਹਜ਼ਾਰ ਭੇਜਤਾ, ਤਾਂ ਇਹ ਮੂਵਮੈਂਟ ਜਿਹੜੀ ਆ ਲੱਖਾਂ ਦੇ ਵਿੱਚ ਵੀ ਜਾ ਸਕਦੀ ਹੈ ਔਰ ਹਾਲਾਤ ਇਹਦੇ ਨਾਲ ਠੀਕ ਵੀ ਹੋ ਸਕਦੇ ਨੇ।
ਬਿਲਕੁਲ ਬਿਲਕੁਲ।
ਦੂਜੇ ਪਾਸੇ ਹਾਲਾਤ ਇਹ ਗੱਲ ਹੈ ਵੀ ਜਿਹੜੇ ਬੱਚਿਆਂ ਨੇ ਪੰਜਾਹ ਪੰਜਾਹ ਲੱਖ ਰੁਪਈਆ ਲਾਤਾ, ਇੱਥੋਂ ਕਿੱਲੇ ਵੇਚੇ ਨੇ, ਕਰਜ਼ੇ ਚੱਕੇ ਨੇ, ਉਹ ਤਾਂ ਮਾਂ-ਬਾਪ ਵਿਚਾਰੇ ਬਰਬਾਦ ਹੋ ਗਏ। ਉਹਨਾਂ ਨੇ ਆਪਣੇ ਬੱਚੇ ਇਸ ਆਸ ਨਾਲ ਭੇਜੇ ਨੇ ਵੀ ਸਾਡਾ ਬੱਚਾ ਕੁਝ ਕਮਾਊਗਾ, ਸਾਡਾ ਕਰਜ਼ਾ ਲਾਹੂਗਾ, ਜ਼ਮੀਨ ਛੁਡਾਊਗਾ ਤੇ ਫਿਰ ਉਸ ਤੋਂ ਬਾਅਦ ਸਾਨੂੰ ਸੁੱਖ ਦਾ ਸਾਹ ਆਊਗਾ, ਸਾਨੂੰ ਵੀ canada ਬੁਲਾ ਲੂਗਾ। canada ਜਾਣ ਦੀ ਹਰੇਕ ਬੰਦੇ ਦੀ ਇੱਛਾ ਹੈ। ਖੈਰ ਇਹ ਲੇਕਿਨ ਪ੍ਰੋਬਲਮ ਪ੍ਰੋਬਲਮ ਹੁਣ ਇੱਥੇ ਖੜੀ ਹੋ ਗਈ ਵੀ ਹੁਣ ਗਵਰਨਮੈਂਟ ਕਰੇ ਤਾਂ ਕਰੇ ਕੀ, ਕਿਉਂਕਿ ਉੱਥੇ ਪ੍ਰਵਾਸ ਦੇ ਵਿੱਚ ਬੜੀ ਵੱਡੀ ਪ੍ਰੋਬਲਮ ਆ ਗਈ ਇਹਨਾਂ।
ਗਿੱਲ ਸਾਹਿਬ ਗਲਤੀ ਹੈ ਨਾ, ਹਾਂ ਗਿੱਲ ਸਾਹਿਬ, ਗੱਲ ਇਹ ਹੈ ਨਾ ਵੀ ਜਿੱਦਾਂ ਤੁਸੀਂ ਗੱਲ ਕੀਤੀ ਨਾ ਵੀ ਜਿਹੜੇ ਪੰਜਾਹ ਪੰਜਾਹ ਲੱਖ ਰੁਪਇਆ ਖਰਚ ਕੇ ਜਾਂ ਹੋਰ ਫੀਸਾਂ ਖਰਚ ਕੇ ਉੱਥੇ ਗਏ ਨੇ ਤੇ ਮਾਂ ਪਿਓ ਨੇ ਭੇਜੇ, ਇਸ ਕਰਕੇ canada ਗਵਰਨਮੈਂਟ ਨੇ ਕਿਤੇ ਵੀ ਅਜੇ ਤੱਕ ਮੈਂ ਕੋਈ Canada ਗਵਰਨਮੈਂਟ ਦੀ ਸਪੋਰਟ ਨਹੀਂ ਕਰ ਰਿਹਾ ਜਾਂ ਇਹਨਾਂ ਦੇ ਵਿਰੁੱਧ ਨਹੀਂ ਹੈ।
ਨਹੀਂ ਲਿਖਿਆ ਨਹੀਂ ਕਿਤੇ ਉਹਨਾਂ ਨੇ ਵੀ ਤੁਹਾਨੂੰ ਪੀਆਰ ਦੇਵਾਂਗੇ, ਇਹ ਤਾਂ ਹੈ ਹੀ ਨਹੀਂ।
ਉਹਨਾਂ ਨੇ ਕਿਤੇ ਨਹੀਂ ਲਿਖਿਆ ਵੀ ਤੁਹਾਨੂੰ ਅਸੀਂ ਵਰਕ ਪਰਮਿਟ ਦਿਆਂਗੇ ਜਾਂ ਪੀਆਰ ਦਿਆਂਗੇ।
ਬਿਲਕੁਲ।
ਉਹਨਾਂ ਨੇ ਸਿਰਫ ਇੱਕੋ ਗੱਲ ਕਹੀ ਵੀ ਤੁਸੀਂ ਸਾਡੇ ਦੇਸ਼ 'ਚ ਆਓ, ਉਚੇਰੀ ਵਿੱਦਿਆ ਹਾਸਲ ਕਰੋ ਔਰ ਹਾਸਲ ਕਰਕੇ ਤੁਸੀਂ ਆਪਣੇ ਦੇਸ਼ 'ਚ ਜਾ ਕੇ ਉੱਥੇ ਉੱਥੋਂ ਦੀ ਇਕਨੋਮੀ 'ਚ ਹਿੱਸਾ ਪਾਓ। ਇਹ ਉਹਨਾਂ ਦਾ ਸੀ। ਹੁਣ ਜੇ ਅਸੀਂ ਉਸ ਜਿਹੜੀਆਂ ਮਤਲਬ ਛੋਟਾਂ ਦਾ ਨਜਾਇਜ਼ ਫਾਇਦਾ ਚੱਕਣ ਲਈ ਇਹਦੀ ਆੜ ਹੇਠ ਜੇ ਇਹ ਸੋਚ ਕੇ ਚਲੇ ਜਾਂਦੇ ਕਿ ਅਸੀਂ ਉੱਥੇ ਜਾ ਕੇ ਆਪਣੇ ਜੀਵਨ ਪੱਧਰ ਉੱਚਾ ਚੁੱਕ ਲਾਂਗੇ, ਤਾਂ ਉੱਥੇ ਪਰ ਜੀਵਨ ਪੱਧਰ ਤੇ ਲੋਕਾਂ ਚੁੱਕਿਆ ਹੀ। ਕੋਈ ਪ੍ਰਵਾਸ ਅੱਜ ਦੀ ਗੱਲ ਨਹੀਂ, ਆਪਾਂ ਪਹਿਲਾਂ ਵੀ ਕਈ ਵਾਰ ਗੱਲ ਕਰ ਚੁੱਕੇ ਹਾਂ। ਇਹ ਤੇ ਉੱਨੀ ਸੌ ਚੌਦਾਂ ਤੋਂ ਪਹਿਲਾਂ ਦਾ ਵੀ ਪ੍ਰਵਾਸ ਜਿਹੜਾ ਚੱਲਦਾ ਸੀ, ਉਦੋਂ ਤੋਂ ਲਗਾਤਾਰ ਪ੍ਰਵਾਸ ਜਿਹੜਾ ਉਹ ਹੁੰਦਾ ਰਿਹਾ।
ਬਿਲਕੁਲ।
ਪ੍ਰਵਾਸ ਹੁੰਦਾ ਹੀ ਇਸ ਕਰਕੇ ਆ, ਉਹ ਸਿਰਫ ਢਿੱਡ ਦੀ ਅੱਗ ਬੁਝਾਉਣ ਦਾ ਹੁੰਦਾ ਕਿ ਜਦੋਂ ਸਾਡਾ ਕੋਈ ਦੇਸ਼ ਜਾਂ ਸਾਡਾ ਜਿਹੜਾ ਕੋਈ ਸਮਾਜ ਜਾਂ ਸਾਡਾ ਸਿਸਟਮ ਜਿਹੜਾ ਉਹ ਬੰਦੇ ਨੂੰ ਰੋਟੀ ਰੋਜ਼ੀ ਦੇ ਕਾਬਿਲ ਨਾ ਸਮਝੇ, ਉਹਨੂੰ ਉਹ ਪ੍ਰੋਵਾਈਡ ਨਾ ਕਰ ਪਾਵੇ, ਉਹਨੂੰ ਨੌਕਰੀ ਪ੍ਰੋਵਾਈਡ ਨਾ ਕਰ ਪਾਵੇ, ਚੰਗੀ ਐਜੂਕੇਸ਼ਨ ਪ੍ਰੋਵਾਈਡ ਨਾ ਕਰ ਪਾਵੇ, ਤੇ ਉਹ ਲਾਜ਼ਮੀ ਗੱਲ ਆ ਆਪਣੇ ਉਸ ਜਨਮ ਸਥਾਨ ਨੂੰ ਛੱਡ ਕੇ ਦੂਸਰੇ ਪਾਸੇ ਚਲੇ ਜਾਂਦਾ।
ਬਿਲਕੁਲ।
ਪ੍ਰਵਾਸ ਤੇ ਅਸੀਂ ਵੀ ਕਰਕੇ ਆਏ ਆ। ਅਸੀਂ ਜਿਹੜਾ ਅੰਮ੍ਰਿਤਸਰ 'ਚ ਰਹਿੰਦੇ ਸੀ ਤੇ ਅੰਮ੍ਰਿਤਸਰ ਤੋਂ ਹੀ ਪ੍ਰਵਾਸ ਕਰਕੇ ਚੰਡੀਗੜ੍ਹ 'ਚ ਆ ਗਏ, ਇੱਥੇ ਆਏ ਆ। ਇਹ ਵੀ ਪ੍ਰਵਾਸ ਹੈ। ਇਹ ਨਹੀਂ ਵੀ ਪ੍ਰਵਾਸ ਸਿਰਫ ਜਿਹੜਾ ਮਹਾਰਾਸ਼ਟਰ ਤੋਂ ਪੰਜਾਬ ਆ ਜਾਣਾ ਜਾਂ UP ਤੋਂ ਇੱਥੇ ਆ ਜਾਣਾ ਪ੍ਰਵਾਸ ਨਹੀਂ ਹੁੰਦਾ।
ਹਾਂ, country to ਕੰਟਰੀ ਟੂ ਕੰਟਰੀ ਥੋੜੀ ਪ੍ਰਵਾਸ
ਪ੍ਰਵਾਸ ਤਾਂ ਉਹ ਵੀ ਹੈ ਵੀ ਜਿਹੜੇ ਆਪਣੇ ਜਿੱਥੇ ਤੁਸੀਂ ਜੰਮੇ ਪਲੇ ਹੋ, ਜੇ ਉਹ ਥਾਂ ਛੱਡ ਕੇ ਤੁਸੀਂ ਦੂਸਰੇ ਸ਼ਹਿਰ ਜਾਂ ਦੂਜੇ ਥਾਂ ਚਲ ਜਾਂਦੇ ਤਾਂ ਉਹਨੂੰ ਪ੍ਰਵਾਸ ਹੀ ਕਹਿੰਦੇ ਆ।
ਹੂੰ
ਸੋ ਜੇ ਪ੍ਰਵਾਸ ਉੱਥੇ ਕੱਟਣ ਗਏ ਨੇ ਤਾਂ ਲਾਜ਼ਮੀ ਗੱਲ ਆ ਵੀ ਉਹਨਾਂ ਦੇਸ਼ਾਂ ਦੇ ਰੂਲ ਐਂਡ ਰੈਗੂਲੇਸ਼ਨ ਜਿਹੜੇ ਨੇ ਉਹਨਾਂ ਨੂੰ ਵੀ ਧਿਆਨ 'ਚ ਰੱਖ ਕੇ ਆਪਾਂ ਨੂੰ ਗੱਲ ਕਰਨੀ ਚਾਹੀਦੀ ਸੀ। ਸੋ ਕਹਿਣ ਦਾ ਭਾਵ ਜਿਸ ਢੰਗ ਦਾ ਪਲੈਨਿੰਗ ਜੇ ਉਦਾਂ ਦੀ ਉਹਨਾਂ ਨੇ ਜੇ ਇਦਾਂ ਦਾ ਕੋਈ ਰੂਲ ਚੇਂਜ ਬਣਾਤਾ, ਜਿੱਦਾਂ ਦੀ ਕੁਲਵੰਤ ਗਿੱਲ ਜੀ ਨੇ ਗੱਲ ਕਹੀ ਹੈ ਕਿ ਆਉਣ ਵਾਲੇ ਸਮੇਂ 'ਚ ਹੋ ਸਕਦਾ ਜਿਹੜੇ ਵੀ ਬੱਚੇ ਉੱਥੇ ਗਏ ਨੇ ਜਿਹਨਾਂ ਨੂੰ ਵਰਕ ਪਰਮਿਟ ਨਹੀਂ ਮਿਲਣਾ, ਉਹਨਾਂ ਨੂੰ ਪੀਆਰ ਨਹੀਂ ਮਿਲਣੀ, ਤਾਂ ਫਿਰ ਉਹ ਕਮਾਈ ਕਿਵੇਂ ਕਰਨਗੇ?
ਬਿਲਕੁਲ।
ਉਹਨਾਂ ਦੀ ਫਿਰ ਵਾਪਸੀ ਹੈ। ਤੇ ਜਦੋਂ ਵਾਪਸੀ ਹੋਏਗੀ ਤਾਂ ਸਾਡਾ ਪੰਜਾਬ ਜਾਂ ਭਾਰਤ ਇੰਨੇ ਜੋਗਾ ਨਹੀਂ ਵੀ ਉਹਨਾਂ ਨੂੰ ਇੱਥੇ ਜਿਹੜਾ ਵਸਾਉਣ ਦੇ ਯੋਗ ਹੋਏ।
ਬਿਲਕੁਲ। ਜੀ ਜੀ
ਭਾਵੇਂ ਕਿ ਭਗਵੰਤ ਮਾਨ ਵਰਗੇ ਜਾਂ ਸਾਡੀ ਭਾਰਤ ਦੀ ਸਰਕਾਰ ਕਹਿੰਦੀ ਹੈ ਕਿ ਲੋਕੀ ਛੱਡ ਕੇ ਆਉਣ, ਵੀ ਉੱਥੋਂ ਛੱਡ ਕੇ ਸਾਡੇ ਇੱਥੇ ਸੂਬੇ ਦਾ। ਅੱਜ ਮੈਂ ਇੱਕ ਭਗਵੰਤ ਮਾਨ ਦੀ ਵੀਡੀਓ ਵੇਖ ਰਿਹਾ ਸੀ, ਪਤਾ ਨਹੀਂ ਕੋਈ ਦੋ ਬੰਦੇ ਆਏ ਕਿ ਨਹੀਂ ਆਏ, ਤੇ ਉਹ ਇਸ ਗੱਲ ਲਈ ਕਹਿ ਰਿਹਾ ਸੀ ਕਿ ਅਸੀਂ ਪਹਿਲਾਂ ਹੀ ਕਹਿੰਦੇ ਸੀ ਵੀ ਪ੍ਰਵਾਸ ਛੱਡ ਕੇ ਜਿਹੜੇ ਆ ਉਹ ਪੰਜਾਬ ਦੀ ਧਰਤੀ ਤੇ ਆਉਣਗੇ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਖੁੱਲਾ ਮਾਹੌਲ ਹੈ, ਇੱਥੇ ਬਹੁਤ ਕੁਛ ਹੈ।
ਹੂੰ
ਦੂਸਰੇ ਪਾਸੇ ਜੇ ਗੱਲ ਕਰਦੇ ਆ ਤੇ ਇੱਥੋਂ ਇੰਡਸਟਰੀ ਬਾਹਰ ਚਲ ਜਾ ਰਹੀ ਹੈ, ਹੋਰ ਸਾਰਾ ਕੁਝ ਜਾ ਰਿਹਾ। ਔਰ ਦੂਸਰੀ ਗੱਲ ਭਾਰਤ ਦੀ ਸਰਕਾਰ ਦੀ ਵੇਖੋ ਵੀ ਭਾਰਤ ਸਰਕਾਰ ਨੇ ਜਾਂ ਪੰਜਾਬ ਦੀ ਸਰਕਾਰ ਨੇ ਕਦੇ ਵੀ ਪ੍ਰਵਾਸ ਤੇ ਰੋਕ ਨਹੀਂ ਲਾਈ।
ਹੂੰ
ਜੇ ਇਹ ਵਾਕਈ ਪ੍ਰਵਾਸ ਨੂੰ ਰੋਕਣਾ ਚਾਹੁੰਦੇ ਨੇ ਜਾਂ ਬਾਹਰਲੇ ਸੂਬਿਆਂ ਜਾਣਾ ਚਾਹੁੰਦੇ ਤੇ ਉਹਨਾਂ ਨੂੰ ਘੱਟੋ ਘੱਟ ਇੱਥੇ ਦਾ ਸਿਸਟਮ ਜਿਹੜਾ ਉਹ 'ਚ ਸੁਧਾਰ ਲੈ ਕੇ ਆਉਣ।
ਇੱਥੇ ਐਜੂਕੇਸ਼ਨ ਦਾ ਸਿਸਟਮ ਸੁਧਰ ਜੇ, ਇੱਥੇ ਹੈਲਥ ਸਿਸਟਮ ਸੁਧਰ ਜੇ, ਇੱਥੇ ਨੌਕਰੀਆਂ ਮਿਲਣ ਲੱਗ ਜਾਣ, ਤੇ ਲੋਕਾਂ ਨੂੰ ਪ੍ਰਵਾਸ ਕਰਨ ਦੀ ਕੀ ਜ਼ਰੂਰਤ ਹੈ?
ਜੀ ਸ਼ੁਕਰੀਆ ਲਾਲ ਸਾਹਿਬ। ਅੱਜ ਸਮਾਂ ਆਪਣੇ ਕੋਲੇ ਨਹੀਂ।
ਸੋ ਇਸ ਕਰਕੇ ਇਹ ਜ਼ਰੂਰੀ ਹੈ, ਸਾਡੀਆਂ ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਘੱਟੋ ਘੱਟ ਅਸੀਂ ਹੁਣ ਤੋਂ ਚਿੰਤਾਤੁਰ ਹੋਈਏ, ਹੁਣ ਤੋਂ ਅਸੀਂ ਵਿਚਾਰਨਾ ਸ਼ੁਰੂ ਕਰੀਏ ਕਿ ਅਸੀਂ ਆਪਣੀ ਨੌਜਵਾਨ ਪੀੜ੍ਹੀ ਜਿਹੜੀ ਰੋਸ਼ਨ ਦਿਮਾਗ ਹੈ, ਜਿਹੜੇ ਵੈਲ ਐਜੂਕੇਟਡ ਨੇ, ਡਿਗਰੀਆਂ ਹੱਥਾਂ 'ਚ ਹੈ, ਤੇ ਉਹਨਾਂ ਨੂੰ ਬਾਹਰ ਜਾ ਕੇ ਉੱਥੇ ਮਤਲਬ ਉਸ ਦੇਸ਼ ਦੀ ਇਨਕਮ ਨੂੰ ਉੱਪਰ ਵਧਾ ਰਹੇ ਨੇ, ਉਹ ਇੱਥੇ ਪੰਜਾਬ ਦੀ ਧਰਤੀ ਜਾਂ ਹਿੰਦੁਸਤਾਨ ਦੀ ਧਰਤੀ ਤੇ ਰਹਿ ਕੇ ਕਿਉਂ ਨਹੀਂ ਕੰਮ ਕਰ ਸਕਦੇ?
ਜੀ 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 ਸ਼ੁਕਰੀਆ।
ਕਰ ਸਕਦੇ ਨੇ।
ਬਿਲਕੁਲ ਜੀ। ਦੋਸਤੋ, ਸਾਨੂੰ ਅੱਜ ਇੰਨਾ ਕੁ ਸਮਾਂ ਮਿਲਿਆ। ਅੱਜ ਅਸੀਂ ਅੱਧਾ ਘੰਟਾ ਸ਼ੋਅ ਪ੍ਰੈਜ਼ੈਂਟ ਕੀਤਾ, ਅਦਰਵਾਈਜ਼ ਅਸੀਂ ਚਾਲੀ, ਪੰਜਾਹ, ਪਚਵੰਜਾ ਅਸੀਂ ਇੰਨਾ ਲੰਬਾ ਸ਼ੋਅ ਕਰਦੇ ਹਾਂ, ਪਰ ਅੱਜ ਸਾਨੂੰ ਸ਼ੋਅ ਦਾ ਸਮਾਂ ਹੀ ਨਹੀਂ ਮਿਲਿਆ ਕਿ ਤੀਹ ਮਿੰਟ ਤੁਸੀਂ ਸ਼ੋਅ ਕੀਤਾ ਜਾ। ਦੋਸਤੋ, ਤੁਹਾਨੂੰ ਸਾਡੀ ਅੱਜ ਦੀ ਚਰਚਾ ਕਿੱਦਾਂ ਦੀ ਲੱਗੀ? ਆਪਣੇ ਵਿਚਾਰ, ਆਪਣੇ ਸੁਝਾਅ ਸਾਨੂੰ ਜ਼ਰੂਰ ਦੇ ਦਿਆ ਕਰੋ। ਕੱਲ ਫਿਰ ਮਿਲਾਂਗੇ ਲੰਬੇ ਸ਼ੋਅ ਦੇ ਨਾਲ, ਤਦ ਤੱਕ ਲਈ ਇਜਾਜ਼ਤ ਦੇ ਦਿਓ। ਰੱਬ ਰਾਖਾ।
ਰੱਬ ਰਾਖਾ।